ਫੁੱਲ ਪੌਦਿਆਂ ਲਈ ਬੇਨਤੀ। ਜੇਕਰ ਤੁਹਾਡੇ ਘਰ ਵਿੱਚ ਵੀ ਬਹੁਤ ਸਾਰੇ ਫੁੱਲ ਅਤੇ ਦਰੱਖਤ ਲੱਗੇ ਨੇ, ਉਹਨਾਂ ਨੂੰ ਵੱਢਣ ਦੀ ਕੋਸ਼ਿਸ਼ ਨਾ ਕਰੋ। ਜੇਕਰ ਤੁਸੀਂ ਉਹਨਾਂ ਨੂੰ ਵੱਢੋਗੇ ਤਾਂ ਤੁਹਾਨੂੰ ਛਾਂ ਨਹੀਂ ਮਿਲ ਪਾਉਣੀ, ਕਿਉਂਕਿ ਰੁੱਖਾਂ ਤੋਂ ਸਾਨੂੰ ਛਾਂ, ਠੰਡੀ ਹਵਾ, ਆਕਸੀਜਨ ਅਤੇ ਹੋਰ ਵੀ ਦਵਾਈਆਂ ਅਤੇ ਹੋਰ ਵੀ ਬਹੁਤ ਕੁਛ ਮਿਲਦਾ ਹੈ। ਜੇ ਤੁਸੀਂ ਦਰੱਖਤਾਂ ਨੂੰ ਵੱਢ ਦੋਗੇ, ਸਾਨੂੰ ਆਕਸੀਜਨ, ਹਵਾ, ਛਾਂ, ਇਹ ਤਿੰਨੇ ਚੀਜ਼ਾਂ ਨਹੀਂ ਮਿਲਣੀਆਂ। ਜੇਕਰ ਤੁਸੀਂ ਇਸ ਦਰੱਖਤ ਨੂੰ ਵੱਢੋਗੇ ਤਾਂ ਫਿਰ ਤੁਹਾਡੇ ਬਹੁਤ ਜ਼ਿਆਦਾ ਪਛਤਾਓਗੇ। ਜੇ ਦਰੱਖਤ ਛੋਟਾ ਹੈ ਤਾਂ ਉਸੇ ਦਰੱਖਤ ਨੂੰ ਵੱਢਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਕਈ ਘਰ ਐਵੇਂ ਸੋਚਦੇ ਨੇ ਕਿ ਇਹ ਪੌਦਾ ਤਾਂ ਉੱਗਦਾ ਨਹੀਂ, ਇਹ ਤਾਂ ਵੱਡਾ ਨਹੀਂ ਹੁੰਦਾ, ਅਸੀਂ ਇਹਨੂੰ ਕੀ ਕਰਨਾ ਰੱਖ ਕੇ, ਵੱਢ ਦਿੰਦੇ ਹਾਂ। ਨਹੀਂ, ਪਰ ਇਹ ਇਸ ਲਈ ਨਹੀਂ ਵੱਧਦਾ ਕਿਉਂਕਿ ਬਹੁਤ ਜ਼ਿਆਦਾ ਧੁੱਪ ਹੁੰਦੀ ਆ। ਧੁੱਪ ਵਿੱਚ ਆਪਾਂ ਇਹਨਾਂ ਨੂੰ ਪਾਣੀ ਪਾਉਣਾ ਭੁੱਲ ਜਾਂਦੇ ਹਾਂ, ਇਸ ਕਰਕੇ ਦਰੱਖਤ ਵੱਡੇ ਨਹੀਂ ਹੋ ਸਕਦੇ। ਪਰ ਇੱਕ ਦਿਨ ਉਹ ਦਰੱਖਤ ਮੀਂਹ ਪਾ ਕੇ ਬਹੁਤ ਵੱਡਾ ਹੋ ਜਾਂਦਾ। ਜਿੱਦੇ ਇਹ ਦਰੱਖਤ ਬਹੁਤ ਵੱਡਾ ਹੋ ਜਾਂਦਾ ਗਾ ਅਤੇ ਉਸੇ ਤਰ੍ਹਾਂ ਹੀ ਸਾਨੂੰ ਛਾਂ, ਆਕਸੀਜਨ, ਸਾਰੀ ਚੀਜ਼ ਮਿਲੂ ਅਤੇ ਫੁੱਲਾਂ ਅਤੇ ਦਰੱਖਤਾਂ ਨਾਲ ਆਪਣਾ ਘਰ ਬਹੁਤ ਸੋਹਣਾ ਲੱਗੇਗਾ ਅਤੇ ਇਹਨਾਂ ਦਾ ਇੱਕ ਪਾਰਕ ਲੱਗੇਗਾ। ਇਸ 'ਤੇ ਸਬਜ਼ੀਆਂ ਬਹੁਤ ਕੁਛ ਲੱਗ ਸਕਦਾ। ਤੁਹਾਨੂੰ ਫੁੱਲ ਰੋਜ਼ ਲਗਾਉਣੇ ਚਾਹੀਦੇ ਆ। ਸਾਡੇ ਘਰ ਵਿੱਚ ਬਹੁਤ ਫੁੱਲ ਨੇ। ਪਹਿਲਾਂ ਆਹੀ ਪੇੜ ਬਹੁਤ ਛੋਟਾ ਹੁੰਦਾ ਸੀਗਾ, ਜਿਸ ਕਾਰਨ ਅਸੀਂ ਇਹਨੂੰ ਪਾਣੀ ਪਾਉਂਦੇ ਰਹੇ। ਹੁਣ ਦੇਖੋ, ਇਹ ਪੇੜ ਕਿੰਨਾ ਵੱਡਾ ਹੋ ਗਿਆ, ਇਸ ਕੰਧ ਤੋਂ ਵੀ ਉੱਤੇ। ਅਤੇ ਇਹ ਪੇੜ ਦੋ ਲਗਾਏ ਸੀ, ਇੱਕ ਆਹ ਸੀ। ਇਹ ਪੇੜ ਤੋਂ ਸਾਨੂੰ ਬਹੁਤ ਵਧੀਆ ਛਾਂ ਮਿਲਦੀ ਹੈ। ਆਏ ਗਏ ਕਹਿੰਦੇ ਨੇ, ਤੁਹਾਡਾ ਤਾਂ ਬਹੁਤ ਵਧੀਆ ਘਰ ਹੈ। ਅਤੇ ਅਸੀਂ ਕਹਿੰਦੇ ਹਾਂ, ਫੁੱਲ ਪੌਦਿਆਂ ਨਾਲ ਸਾਡਾ ਘਰ ਬਹੁਤ ਸੋਹਣਾ ਲੱਗਦਾ। ਜੇਕਰ ਅਸੀਂ ਫੁੱਲ ਪੌਦੇ ਵੱਢ ਦੇਣੇ ਆ ਤਾਂ ਸਾਡਾ ਘਰ ਸੁੰਨਾ ਲੱਗਣ ਲੱਗ ਜਾਂਦਾ। ਇਸ ਕਰਕੇ ਅਸੀਂ ਫੁੱਲ ਪੌਦੇ ਜੋ ਹੈ ਲਗਾ ਕੇ ਹੀ ਰੱਖਦੇ ਨੇ। ਕਿਰਪਾ ਕਰਕੇ ਤੁਸੀਂ ਇਹਨਾਂ ਨੂੰ ਨਾ ਵੱਢੋ ਅਤੇ ਆਪਣੇ ਘਰ ਵਿੱਚ ਸਜਾਓ। ਸਜਾਉਣ ਨਾਲ ਇਹ ਸੋਹਣਾ ਬਹੁਤ ਸੋਹਣਾ ਲੱਗੇਗਾ ਅਤੇ ਇਹਨਾਂ ਨਾਲ ਛਾਂ, ਠੰਡੀਆਂ ਹਵਾ, ਬਹੁਤ ਕੁਛ ਮਿਲੂਗਾ। ਇਹਨਾਂ ਨਾਲ ਤੁਹਾਡਾ ਇਲਾਜ ਹੁੰਦਾ ਹੈ। ਇਹੀ ਫੁੱਲ ਤੁਹਾਨੂੰ ਰਸ ਦਿੰਦੇ ਨੇ। ਇਹੀ ਫੁੱਲਾਂ ਤੋਂ ਤੁਸੀਂ ਕਰੀਮਾਂ ਬਣਾਉਂਦੇ ਹੋ। ਇਹੀ ਦਰੱਖਤਾਂ ਤੋਂ ਤੁਸੀਂ ਹਰ ਇੱਕ ਚੀਜ਼ ਦਾ ਕੁਛ ਕਰਮ ਬਣਾਉਂਦੇ ਹੋ ਅਤੇ ਇਸ ਨੂੰ ਕਦੇ ਵੀ ਵੱਢਣ ਦੀ ਕੋਸ਼ਿਸ਼ ਨਾ ਕਰੋ। ਅਤੇ ਕਈ ਬੱਚੇ ਫੁੱਲਾਂ ਨੂੰ ਇਸ ਤਰ੍ਹਾਂ ਤੋੜ ਕੇ ਆਪਦੇ ਵਾਲਾਂ 'ਤੇ ਲਗਾ ਲੈਂਦੇ ਨੇ, ਪਰ ਫੁੱਲਾਂ ਨੂੰ ਕਦੇ ਵੱਢਣਾ ਨਹੀਂ ਚਾਹੀਦਾ। ਧੰਨਵਾਦ।